ਹਿੰਦੂ, ਮੁਸਲਿਮ, ਸਿੱਖ, ਈਸਾਈ, ਸਭ ਭਾਈ ਭਾਈ। ਯਾਰੋ, ਕੁਦਰਤ ਨੇ ਇੱਕ ਇਨਸਾਨ ਬਣਾਇਆ ਹੈ, ਪਰ ਇਹ ਇਨਸਾਨ ਜਾਤਾਂ ਪਾਤਾਂ ਤੇ ਧਰਮਾਂ 'ਚ ਵੰਡਿਆ ਗਿਆ ਹੈ। ਪਰ ਸਾਡੇ ਗੁਰੂਆਂ ਨੇ ਹਮੇਸ਼ਾ ਹੀ ਇਹੀ ਸਮਝਾਇਆ ਹੈ ਕਿ ਜਾਤਾਂ ਪਾਤਾਂ ਤੇ ਧਰਮਾਂ ਤੋਂ ਉੱਪਰ ਉੱਠ ਕੇ ਰਹਿਣਾ ਹੈ, ਹਰ ਇੱਕ ਦੀ ਹੈਲਪ ਕਰਨੀ ਹੈ। ਇਨਸਾਨ ਦਾ ਸਭ ਤੋਂ ਵੱਡਾ ਕਰਮ ਇਨਸਾਨੀਅਤ ਹੈ, ਪਰ ਲੋਕ ਇੱਥੇ ਜਾਤਾਂ ਪਾਤਾਂ ਤੇ ਧਰਮਾਂ 'ਚ ਫਸੇ ਹੋਏ ਨੇ। ਰੋਜ਼ਾਨਾ ਹੀ ਕੋਈ ਨਾ ਕੋਈ ਕਤਲ ਹੋ ਹੀ ਜਾਂਦਾ ਹੈ ਜਾਤਾਂ ਪਾਤਾਂ ਤੇ ਧਰਮਾਂ 'ਚ। ਹਾਲ ਹੀ ਵਿੱਚ ਅੱਜ ਆਪਾਂ ਤੁਹਾਡੇ ਨਾਲ ਇੱਕ ਅਜਿਹੀ ਵੀਡੀਓ ਸਾਂਝੀ ਕਰਨ ਜਾ ਰਹੇ ਹਾਂ ਜੋ ਇੱਕ ਬਹੁਤ ਹੀ ਵਧੀਆ ਮੈਸੇਜ ਦੇਣ ਵਾਲੀ ਵੀਡੀਓ ਹੈ। ਜਿਵੇਂ ਤੁਸੀਂ ਜਾਣਦੇ ਹੋ ਕਿ ਸਾਡੇ ਮੁਸਲਮਾਨ ਵੀਰ ਜਦੋਂ ਵੀ ਇਹਨਾਂ ਦੀ ਨਮਾਜ਼ ਦਾ ਟਾਈਮ ਹੁੰਦਾ ਹੈ ਤਾਂ ਇਹ ਜਿੱਥੇ ਵੀ ਹੁੰਦੇ ਨੇ, ਉੱਥੇ ਹੀ ਰੱਬ ਦਾ ਨਾਮ ਲੈਣ ਲੱਗ ਪੈਂਦੇ ਨੇ। ਹਾਲ ਹੀ ਵਿੱਚ ਇਸ ਵੀਡੀਓ 'ਚ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਕ ਵੀਰ ਰੱਬ ਦਾ ਨਾਮ ਲੈ ਰਿਹਾ ਹੈ ਤਾਂ ਅਚਾਨਕ ਹੀ ਮੀਂਹ ਆ ਜਾਂਦਾ ਹੈ। ਤਾਂ ਉੱਥੇ ਇੱਕ ਸਰਦਾਰ ਵੀਰ ਹੁੰਦਾ ਹੈ, ਜਦੋਂ ਉਹ ਦੇਖਦਾ ਹੈ ਤਾਂ ਉਹ ਭੱਜਾ ਹੀ ਛਤਰੀ ਲੈ ਕੇ ਜਾਂਦਾ ਹੈ ਤੇ ਵੀਰ ਦੇ ਉੱਪਰ ਛਤਰੀ ਦੇ ਦਿੰਦਾ ਹੈ। ਯਾਰੋ, ਇਹ ਵੀਡੀਓ ਦੇਖ ਕੇ ਸੱਚੀ ਇੰਨਾ ਜ਼ਿਆਦਾ ਮਨ ਖੁਸ਼ ਹੁੰਦਾ ਹੈ ਕਿ ਜੇ ਸਾਰੇ ਹੀ ਲੋਕ ਇਵੇਂ ਇੱਕ ਦੂਜੇ ਨਾਲ ਪਿਆਰ ਕਰਨ ਧਰਮਾਂ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ, ਤਾਂ ਦੁਨੀਆ 'ਚ ਕੋਈ ਵੀ ਗਲਤ ਕੰਮ ਨਹੀਂ ਹੋਵੇਗਾ। ਸੋ ਆਪਾਂ ਤੁਹਾਡੇ ਅੱਗੇ ਵੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਕੋਈ ਇਨਸਾਨ ਗਲਤ ਹੋ ਸਕਦਾ ਹੈ, ਪਰ ਕੋਈ ਧਰਮ ਗਲਤ ਨਹੀਂ ਹੁੰਦਾ। ਸੋ ਯਾਰੋ, ਤੁਸੀਂ ਇਸ ਵੀਡੀਓ ਥੱਲੇ ਵਧੀਆ ਵਧੀਆ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਵਧੀਆ ਲੱਗੀ ਹੋਏ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਕੇ ਜਾਇਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।